ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 418। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ, ਘਰ ਅਠਵਾਂ, ਅਸ਼ਟਪਦੀਆਂ। ਜੈਸੇ ਗੋਇਲ ਗੋਲੀ ਤੈਸੇ ਸੰਸਾਰਾ, ਕੂੜ ਕਮਾਵੈ ਆਦਮੀ ਬਾਂਧੈ ਘਰ ਬਾਰਾ। ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ 418 ਅੰਗ ਉੱਤੇ ਆਸਾ ਰਾਗ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਆਰੰਭਤਾ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ, ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ ਹੈ। ਆਸਾ ਰਾਗ ਵਿੱਚ ਕਾਫੀ ਜਿਹੜੀ ਕਿ ਸੂਫੀਆਨਾ ਲੋਕ ਗਾਉਂਦੇ ਨੇ, ਗਾਉਣ ਵਾਲਿਆਂ ਵਾਸਤੇ ਮਹਾਰਾਜ ਨੇ ਤਾਕੀਦ ਕੀਤੀ ਕਿ ਭਾਈ ਇਹਨੂੰ ਅੱਠਵੇਂ ਘਰ ਵਿੱਚ ਗਾਇਆ ਜਾਵੇਗਾ। 8 ਪਦਿਆਂ ਦਾ ਇਹ ਸ਼ਬਦ ਹੈ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਭਾਈ ਅਸੀਂ ਇਸ ਸੰਸਾਰ ਦੇ ਉੱਤੇ ਵਣਜਾਰੇ ਹਾਂ। ਆ ਗੱਡੀਆਂ ਵਾਲੇ ਜਿਵੇਂ ਇੱਕ ਜਗ੍ਹਾ ਟਿਕ ਕੇ ਨਹੀਂ ਬਹਿੰਦੇ, ਜਦੋਂ ਅਗਲੇ ਕਹਿਣ ਉੱਥੋਂ ਚੁਕਾ ਸਕਦੇ ਨੇ, ਕਿਉਂਕਿ ਆਪਣੀ ਜਗ੍ਹਾ ਕੋਈ ਨਹੀਂ ਹੁੰਦੀ ਉਹਨਾਂ ਦੀ। ਬਿਲਕੁਲ ਇਸੇ ਤਰ੍ਹਾਂ ਹੀ ਹੈ ਜੀ। ਅਸੀਂ ਕਹਿੰਦੇ ਆ ਨਾ ਕਿ ਸਾਡਾ ਘਰ ਹੈ, ਸਾਡਾ ਬਾਰ ਹੈ, ਸਾਡੀ ਜ਼ਮੀਨ ਹੈ। ਤੇ ਕਬੀਰ ਸਾਹਿਬ ਕਹਿੰਦੇ, ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਿਛ ਤੇਰਾ। ਤੇਰਾ ਇੱਥੇ ਹੈ ਹੀ ਕੁਛ ਨਹੀਂ। ਤੇ ਮਹਾਰਾਜ ਇੱਥੇ ਉਦਾਹਰਣ ਦਿੰਦੇ ਨੇ ਬੜੀ ਵਧੀਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ।
ਗਊਆਂ ਚਾਰਨ ਵਾਲੇ ਗਵਾਲੇ ਜਦੋਂ ਔੜ ਲੱਗ ਜਾਂਦੀ ਤਾਂ ਦਰਿਆਵਾਂ ਦੇ ਕੰਢਿਆਂ ਤੇ ਉੱਤੇ ਜਿਹੜੀ ਜਗ੍ਹਾ ਹੁੰਦੀ ਸੀ, ਚਰਾਂਦਾਂ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਗੋਇਲ ਕਹਿੰਦੇ ਨੇ। ਉਹ ਥੋੜ੍ਹੇ ਸਮੇਂ ਲਈ ਟੈਂਪਰੇਰੀ ਤੌਰ ਤੇ ਉੱਥੇ ਵਸੇਵਾ ਕਰ ਲੈਂਦੇ ਗਊਆਂ ਨੂੰ ਚਾਰਨ ਵਾਸਤੇ। ਤੇ ਜੇ ਉਹ ਕਹਿਣ ਇਹ ਸਾਡਾ ਸਾਰਾ ਕੁਝ, ਇਹ ਸਾਡਾ ਸਮਾਨ ਹੈ, ਇਹ ਸਾਡੀ ਧਰਤੀ ਹੈ, ਮੈਂ ਕਿਹਾ ਨਹੀਂ, ਥੋੜ੍ਹੇ ਸਮੇਂ ਲਈ ਆਏ ਸੀ, ਆਪਣਾ ਉਹ ਗਊਆਂ ਚਾਰ ਕੇ ਜਦੋਂ ਬਾਰਿਸ਼ਾਂ ਪੈਣੀਆਂ ਸ਼ੁਰੂ ਹੋਈਆਂ ਆਪਣੇ ਘਰਾਂ ਨੂੰ ਚਲੇ ਜਾਂਦੇ। ਕਹਿੰਦੇ ਬਿਲਕੁਲ ਇਸੇ ਸੰਸਾਰ ਵੀ ਇਸ ਤਰ੍ਹਾਂ ਹੀ ਹੈ ਜੀ। ਇਹ ਸੰਸਾਰ ਇੱਕ ਗੋਇਲ ਹੈ, ਇੱਕ ਚਰਾਂਦ ਦੀ ਥਾਂ ਹੈ, ਤੁਹਾਨੂੰ ਥੋੜ੍ਹੇ ਸਮੇਂ ਲਈ ਥਾਂ ਮਿਲਿਆ ਹੈ, ਥੋੜ੍ਹਾ ਸਮਾਂ ਮਿਲਿਆ, ਥੋੜ੍ਹੇ ਸਮੇਂ ਲਈ ਆਪਣਾ ਕਰਮ ਕਰਕੇ ਇੱਥੋਂ ਜਾਣਾ ਹੁੰਦਾ ਹੈ। ਪਰ ਅਸੀਂ ਕਬਜ਼ਾ ਕਰ ਲੈਂਦੇ ਹਾਂ, ਅਸੀਂ ਕਹਿੰਦੇ ਨਹੀਂ, ਅਸੀਂ ਤੇ ਬੱਸ ਦੀ ਸੀਟ ਨਹੀਂ ਛੱਡਦੇ ਛੇਤੀ ਛੇਤੀ, ਇਹ ਤਾਂ ਫਿਰ ਘਰ ਹੈ। ਇੱਥੇ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਸੰਸਾਰ ਤੇ ਇੱਕ ਚਰਾਂਦ ਦੀ ਤਰ੍ਹਾਂ ਹੈ। ਜੈਸੇ ਗੋਇਲ ਗੋਇਲੀ, ਜਿਸ ਤਰ੍ਹਾਂ ਇੱਕ ਗਵਾਲਾ ਚਰਾਂਦ ਤੇ ਥੋੜ੍ਹੇ ਸਮੇਂ ਲਈ ਆਇਆ ਤੇ ਚਲਾ ਜਾਂਦਾ ਹੈ। ਕੂੜ ਕਮਾਵੇ ਆਦਮੀ ਬਾਂਧੈ ਘਰ ਬਾਰਾ। ਆਦਮੀ ਕਹਿੰਦੇ ਕੂੜ ਇਕੱਠਾ ਕਰੀ ਜਾਂਦਾ ਹੈ, ਉਹ ਬਣਾਉਂਦਾ ਮਕਾਨ, ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਏ। ਬੜੀਆਂ ਡੂੰਘੀਆਂ ਨਿਉਆਂ ਪੱਟ ਪੱਟ ਕੇ ਬਣਾਉਂਦਾ ਕਿ ਸ਼ਾਇਦ ਮੈਂ ਹੀ ਰਹਿਣਾ ਇੱਥੇ, ਕੱਲ੍ਹ ਨੂੰ ਜਾਣਾ ਪੈ ਜੇ, ਕਹਿੰਦੇ ਮਰ ਕਹਿੰਦੇ ਕੋਈ ਪਤਾ ਨਹੀਂ। ਇਸ ਕਰਕੇ ਅਗਿਆਨਤਾ ਦੀ ਨੀਂਦ ਵਿੱਚ, ਮੋਹ ਦੀ ਨੀਂਦ ਵਿੱਚ ਸੁੱਤਾ ਹੋਇਆ ਇਨਸਾਨ ਜਿਹੜਾ ਹੈ ਉਹ ਇਹ ਕੁਝ ਕਰੀ ਜਾਂਦਾ ਸੁਪਨੇ ਵਾਂਗੂ। ਤੇ ਮਹਾਰਾਜ ਇੱਥੇ ਰਹਾਉ ਦੀ ਪੰਕਤੀ ਵਿੱਚ ਹੋਕਾ ਦਿੰਦੇ ਨੇ, ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਐ ਦੁਨੀਆ ਦੇ ਲੋਕੋ, ਮੋਹ ਦੀ ਨੀਂਦ ਵਿੱਚ ਕਿਉਂ ਸੁੱਤੇ ਪਏ ਹੋ? ਆਹ ਵੇਖੋ ਤੁਹਾਡੇ ਸਾਹਮਣੇ ਲੋਕ ਜਾ ਰਹੇ ਨੇ। ਬਾਬਾ ਫਰੀਦ ਕਹਿੰਦੇ ਇਹ ਗੱਲ ਨੂੰ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਏ, ਤੈਂ ਪਾਸੋਂ ਉਹ ਲੱਦ ਗਏ ਤੂੰ ਅਜੇ ਨਾ ਪਤੀਣਿਓ ਏ। ਥੋੜ੍ਹੇ ਸਮੇਂ ਲਈ ਆਏ ਆ, ਇਸ ਕਰਕੇ ਇਸ ਸੰਸਾਰ ਵਿੱਚ ਪਿਆਰ ਨਾਲ, ਮੁਹੱਬਤ ਨਾਲ, ਤਾਂ ਕਿ ਲੋਕ ਤੁਹਾਨੂੰ ਪਿੱਛੋਂ ਯਾਦ ਕਰਨ। ਅਸੀਂ ਤੇ ਲੜਦੇ ਹਾਂ, ਝਗੜੇ ਨਿਕਲ ਗਈ ਸਾਰੀ। ਸਾਨੂੰ ਪਤਾ ਕਿ ਕਦੋਂ ਵੀ ਜਾਣਾ ਪੈ ਸਕਦਾ ਇੱਥੋਂ, ਫਿਰ ਕਾਹਦੇ ਕਬਜ਼ੇ, ਕਿਸ ਚੀਜ਼ ਦੇ ਝਗੜੇ। ਇੱਥੇ ਸਿਕੰਦਰ ਵਰਗੇ ਹੋਰ ਕਿੰਨੇ ਹੀ ਜਿਹੜੇ ਹਮਲਾਵਰ, ਜਿਹੜੇ ਦੂਜਿਆਂ ਦੇਸ਼ਾਂ ਉੱਤੇ ਕਬਜ਼ੇ ਕਰਦੇ ਮਰ ਗਏ, ਉਹਨਾਂ ਦੀਆਂ ਕਬਰਾਂ ਨਹੀਂ ਮਿਲ ਰਹੀਆਂ ਜੀ। ਉਹਨਾਂ ਦੀਆਂ ਕਬਰਾਂ ਨਹੀਂ ਲੱਭੀਆਂ ਅਜੇ ਤੱਕ ਵੀ ਕਿੱਥੇ ਦਫਨਾਏ ਸੀ, ਕਿੱਥੇ ਗਏ, ਕਿੱਥੇ ਮਰ ਖਪ ਗਏ, ਜਿਹੜੇ ਕਿ ਕਬਜ਼ੇ ਕਰਦੇ ਮਰ ਗਏ ਸਾਰੀ ਉਮਰ, ਜਿਹੜੇ ਦੁਨੀਆ ਨੂੰ ਜਿੱਤਣ ਤੁਰੇ ਸਨ, ਚੰਗੇਜ਼ ਖਾਨ ਵਰਗੇ ਜ਼ਾਲਮ ਬੰਦੇ ਜਿਨ੍ਹਾਂ ਨੇ ਲੱਖਾਂ ਦੇ ਕਰੋੜਾਂ ਦੇ ਹਿਸਾਬ ਨਾਲ ਕਤਲ ਕੀਤੇ ਤੇ ਕਬਜ਼ੇ ਕੀਤੇ, ਉਹਦੀ ਕਬਰ ਨਹੀਂ ਪਤਾ ਕਿਸੇ ਨੂੰ ਅਜੇ ਤੱਕ। ਤੇ ਮਹਾਰਾਜ ਦੱਸਦੇ ਪਏ ਨੇ ਗੱਲ ਨੂੰ ਕਿ ਅਸੀਂ ਤੇ ਵਣਜ ਕਰਨ ਆਏ ਹਾਂ ਭਾਈ, ਵਣਜਾਰੇ ਹਾਂ ਇਸ ਧਰਤੀ ਦੇ।
ਜਾਗ ਕੇ ਹੋ, ਸੁੱਤੇ ਹੋਏ ਨੀਂਦ ਵਿੱਚ ਨਾ ਤੁਰੇ ਫਿਰੋ ਵੀ ਆਹ ਵੀ ਮੇਰਾ ਤੇ ਉਹ ਵੀ ਮੇਰਾ। ਇੱਥੇ ਮੇਰਾ ਮੂਰਾ ਕੁਝ ਵੀ ਨਹੀਂ ਹੈ। ਇੱਥੇ ਜੋ ਤੁਸੀਂ ਕਰਮ ਕਰ ਚੱਲੇ ਹੋ ਉਹ ਨਾਲ ਜਾਏਗਾ ਜੀ। ਰਹਾਉ। ਨੀਤ ਨੀਤ ਘਰ ਬਾਂਧਿਓ ਜੇ ਰਹਿਣਾ ਹੋਈ, ਪਿੰਡ ਪਵੈ ਜੀਉ ਚਲਸੀ ਜੇ ਜਾਣੈ ਕੋਈ। ਇਹ ਜਦੋਂ ਸਰੀਰ ਨੇ ਛੱਡਣਾ ਹੈ, ਇਹ ਜੀਵ ਇਸ ਵਿੱਚੋਂ ਨਿਕਲ ਕੇ ਚਲਾ ਜਾਏਗਾ, ਸਰੀਰ ਰਹਿ ਜਾਏਗਾ। ਕਹਿੰਦੇ ਜੇ ਕੋਈ ਇਸ ਗੱਲ ਨੂੰ ਜਾਣ ਲਏ ਵੀ ਅਸੀਂ ਪੱਕੇ ਤੌਰ ਤੇ ਰਹਿਣਾ, ਫਿਰ ਤੇ ਭਾਈ ਹਰ ਰੋਜ਼ ਹੀ ਬੰਨੋ ਘਰ, ਫਿਰ ਤੇ ਪੱਕੇ ਤੌਰ ਤੇ ਰਹਿਣਾ ਜੇ ਆਪਾਂ, ਕਹਿੰਦੇ ਫਿਰ ਤਾਂ ਪੱਕੇ ਬੰਕ ਦਵਾਰ ਬਣਾਓ। ਆਪਾਂ ਵੇਖਦੇ ਹਾਂ ਕਿ ਬੰਦਾ ਸਾਰੀ ਉਮਰ ਘਰ ਬਣਾਉਣ ਤੇ ਲਾ ਦਿੰਦਾ ਹੈ ਤੇ ਜਦੋਂ ਔਲਾਦ ਵੱਡੀ ਹੁੰਦੀ ਉਹ ਕਹਿੰਦੇ ਇਹ ਕੋਈ ਘਰ ਹੈ। ਇਹ ਵੇਖਦੇ ਹਾਂ ਸਭ ਨਾਲ ਹੀ ਇੰਝ ਹੁੰਦਾ ਨਾ, ਬੱਚੇ ਕਹਿੰਦੇ ਇਹ ਕੋਈ ਘਰ ਹੈ, ਇਸ ਤਰ੍ਹਾਂ ਨਹੀਂ, ਐਂ ਬਣਾਉਣਾ ਸੀ। ਡਿਜ਼ਾਈਨਿੰਗ ਚੇਂਜ ਹੁੰਦੀਆਂ ਰਹਿੰਦੀਆਂ ਨੇ, ਇਸ ਕਰਕੇ ਪੱਕਾ ਤਾਂ ਕੁਝ ਵੀ ਨਹੀਂ ਇੱਥੇ। ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ, ਤੁਮ ਰੋਵੋਗੇ ਉਸ ਨੂੰ ਤੁਮ ਕੋ ਕੌਣ ਰੋਈ। ਬੰਦਾ ਮਰ ਗਿਆ, ਕਹਿੰਦੇ ਤੁਸੀਂ ਪਿੱਟ ਸਿਆਪਾ ਕਰ ਕਰਕੇ ਰੋਂਦੇ ਹੋ। ਤੁਮ ਰੋਵੋਗੇ ਉਸ ਨੂੰ, ਤੁਸੀਂ ਰੋ ਰਹੇ ਹੋ ਉਹਦੇ ਕੰਮਾਂ ਨੂੰ, ਉਹਦੀਆਂ ਲੋੜਾਂ ਨੂੰ, ਤੇ ਮਰ ਗਏ ਨੇ ਜਾਣਾ ਤੁਸੀਂ ਵੀ, ਫਿਰ ਤੁਹਾਨੂੰ ਕੌਣ ਰੋਏਗਾ। ਧੰਦਾ ਪਿੱਟੋ ਭਾਈਓ ਤੁਮ ਕੂੜ ਕਮਾਵੋ, ਉਹ ਨਾ ਸੁਣੀ ਕਤ ਹੀ ਤੁਮ ਲੋਕ ਸੁਣਾਵੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਐ ਭਰਾਵੋ ਕਿਉਂ ਧੰਦੇ ਪਿੱਟਦੇ ਹੋ, ਇਹ ਕੂੜ ਦੀਆਂ ਗੱਲਾਂ ਨੇ ਸਾਰੀਆਂ। ਥੋੜ੍ਹੇ ਸਮੇਂ ਬਾਅਦ ਲੋਕ ਭੁੱਲ ਭੁਲਾ ਜਾਂਦੇ ਨੇ। ਜਿਹਨੂੰ ਤੂੰ ਰੋ ਰਿਹਾ ਤੇ ਮਰਿਆ ਹੋਇਆ ਤੇ ਸੁੱਤਾ ਪਿਆ, ਉਹ ਤੇਰੀ ਗੱਲ ਸੁਣਦਾ ਥੋੜ੍ਹੀ ਹੈ, ਤੂੰ ਤੇ ਲੋਕਾਂ ਨੂੰ ਸੁਣਾ ਰਿਹਾ ਹੈ। ਜਿਹੜੇ ਕੀਰਨੇ ਪਾ ਪਾ ਕੇ ਸੁਣਾ ਰਿਹਾ ਤੇ ਲੋਕਾਂ ਨੂੰ ਸੁਣਾ ਰਿਹਾ। ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ, ਜੇ ਘਰ ਬੁੱਝੈ ਆਪਣਾ ਤਾਂ ਨੀਂਦ ਨਾ ਹੋਈ। ਜਿਹੜੀ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਪਿਆ ਸੀ, ਕਿਉਂਕਿ ਸੌਣਾ ਤੇ ਜਾਗਣਾ ਬਹੁਤ ਪ੍ਰਕਾਰ ਹੈ ਜੀ, ਜਿਉਣਾ ਤੇ ਮਰਨਾ ਵੀ ਬਹੁਤ ਪ੍ਰਕਾਰ ਹੈ। ਇੱਕ ਪਾਸੇ ਕਬੀਰ ਸਾਹਿਬ ਕਹਿੰਦੇ ਮਰਤਾ ਮਰਤਾ ਜਗ ਮੂਆ ਮਰ ਪੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ। ਬਾਬਾ ਫਰੀਦ ਜੀ ਕਹਿੰਦੇ ਨੇ ਪਿਛਲ ਰਾਤ ਨਾ ਜਾਗਿਓ ਉਹ ਜਵੰਦੜੋਂ ਮੋਇਓ। ਤੂੰ ਪਿਛਲੀ ਰਾਤ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਤੂੰ ਤੇ ਜਿਉਂਦਾ ਹੀ ਮਰ ਗਿਆ। ਉਹ ਮਰਨਾ ਹੋਰ ਹੈ।
ਤੇ ਦੂਜੇ ਪਾਸੇ ਕਹਿੰਦੇ, ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮ ਆਨੰਦ। ਜਿਹੜੇ ਇਸ ਤਰ੍ਹਾਂ ਮਰਦੇ ਨੇ ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ। ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ, ਜਗਾਉਣ ਵਾਲਾ ਵੀ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ। ਇਸ ਅਗਿਆਨਤਾ ਦੀ ਨੀਂਦ ਤੋਂ, ਇਸ ਮੋਹ ਦੀ ਨੀਂਦ ਤੋਂ ਜਦੋਂ ਬੰਦਾ ਜਾਗਦਾ ਹੈ, ਜਿਹਦੇ ਉੱਤੇ ਉਹ ਕਿਰਪਾ ਕਰਦਾ ਹੈ, ਉਹ ਫਿਰ ਜਾਗ ਪੈਂਦੇ ਨੇ, ਮਨ ਕਰਕੇ ਜਾਗ ਪਏ। ਜੇ ਕਰ ਬੁੱਝੈ ਆਪਣਾ ਤਾਂ ਨੀਂਦ ਨਾ ਹੋਈ। ਜਿਨ੍ਹਾਂ ਨੂੰ ਜਾਣ ਲਿਆ ਕਿ ਸਾਡਾ ਘਰ ਕਿਹੜਾ ਹੈ ਅਸਲੀ, ਸਾਡਾ ਨਿੱਜ ਘਰ, ਆਪਣੇ ਨਿੱਜ ਘਰ ਵਿੱਚ ਪਹੁੰਚਣ ਲਈ ਜਿਹੜੇ ਨੇ ਉਹ ਫਿਰ ਨੀਂਦ ਨਹੀਂ, ਉਹਨਾਂ ਨੂੰ ਮੋਹ ਦੀ ਨੀਂਦ ਨਹੀਂ ਹੈ, ਅਗਿਆਨਤਾ ਨੀਂਦ ਵਿੱਚ ਨਹੀਂ ਸੌਂਦੇ, ਉਹ ਤੇ ਜਾਗਦੇ ਨੇ ਜੀ। ਗੁਰਮੁਖ ਜੋਗੀ ਜਾਗਦੇ, ਜਿਹੜੇ ਗੁਰਮੁਖ ਨੇ ਉਹ ਅਸਲੀ ਜੋਗੀ ਨੇ, ਕਿਉਂਕਿ ਜੁੜੇ ਹੋਏ ਨੇ ਉਸ ਮਾਲਕ ਨਾਲ, ਉਹ ਤੇ ਜਾਗਦੇ ਨੇ ਹਮੇਸ਼ਾ ਮਨ ਕਰਕੇ, ਉਹ ਇਹਨਾਂ ਵਿਕਾਰਾਂ ਦਾ ਹਮਲਾ ਨਹੀਂ ਹੋਣ ਦਿੰਦੇ, ਇਹ ਚੋਰੀ ਨਹੀਂ ਹੋਣ ਦਿੰਦੇ। ਜੇ ਚੱਲਦਾ ਲੈ ਚੱਲਿਆ ਕਿਸਮ ਪੈ ਨਾਲੇ, ਤਾਂ ਧਨ ਸੰਚੋ ਦੇਖ ਕੇ ਬੂਝੋ ਵਿਚਾਰੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਤੁਹਾਡੇ ਸਾਹਮਣੇ ਬੰਦਾ ਗਿਆ, ਡੈਥ ਹੋ ਗਈ ਏ, ਮੌਤ ਹੋ ਗਈ ਏ, ਜੇ ਤੇ ਉਹ ਕੁਛ ਨਾਲ ਲੈ ਕੇ ਗਿਆ, ਧਨ ਦੌਲਤ, ਕੋਈ ਜ਼ਮੀਨ, ਕੋਈ ਜਾਇਦਾਦ, ਕਹਿੰਦੇ ਫਿਰ ਤੇ ਤੁਸੀਂ ਵੀ ਭਾਈ ਇਕੱਠੀ ਕਰੋ, ਚੰਗੀ ਗੱਲ ਹੈ, ਧਨ ਇਕੱਠਾ ਕਰੋ, ਦੌਲਤ ਇਕੱਠੀ ਕਰੋ, ਹੀਰੇ ਜਵਾਹਰਾਤ ਤੁਸੀਂ ਵੀ ਇਕੱਠੇ ਕਰੋ, ਨਾਲ ਜਾਣਗੇ ਜੇ। ਤਾਂ ਧਨ ਸੰਚੋ ਦੇਖ ਕੇ ਬੂਝੋ ਵਿਚਾਰੇ, ਕਹਿੰਦੇ ਤੂੰ ਵੀ ਦੇਖ ਕੇ ਤਾਂ ਵੀ ਧਨ ਇਕੱਠਾ ਕਰੋ, ਕਹਿੰਦੇ ਬੁੱਝੋ ਭਾਈ, ਸਮਝੋ ਇਸ ਗੱਲ ਨੂੰ, ਵਿਚਾਰ ਕਰੋ ਬੈਠ ਕੇ। ਵਣਜ ਕਰੋ ਮਕਸੂਦ ਲੈ ਮਤ ਪਛੋਤਾਵੋ, ਔਗੁਣ ਛੋਡੋ ਗੁਣ ਕਰੋ ਐਸੇ ਤਤ ਪੁਰਾਵੋ। ਤੇ ਗੁਰੂ ਨਾਨਕ ਪਾਤਸ਼ਾਹ ਫਿਰ ਬਖਸ਼ਿਸ਼ਾਂ ਕਰਦੇ ਨੇ ਕਿ ਭਾਈ ਵਣਜ ਕਰੋ ਮਕਸੂਦ ਲਹੋ, ਜੇ ਵਣਜ ਕਰਨਾ ਹੈ ਤਾਂ ਲਾਭ ਦਾ ਕਰੋ, ਲਾਹੇ ਦਾ, ਘਾਟੇ ਦਾ ਵਣਜ ਨਾ ਕਰੋ। ਮਤ ਪਛੋਤਾਵੋ, ਫਿਰ ਸਾਰੀ ਉਮਰ ਪਛਤਾਵਾ ਰਹੇਗਾ ਜੇ ਘਾਟੇ ਦਾ ਵਣਜ ਕਰੋਗੇ। ਇਹ ਧਨ, ਇਹ ਦੌਲਤ ਇਕੱਠੀ ਕਰਦੇ, ਕਿਉਂਕਿ ਮਾਇਆ ਤੇ ਗੁਜਰਾਨ ਹੈ ਜੀ, ਇਹ ਗੁਜ਼ਾਰੇ ਲਈ ਹੈ, ਬੜੀ ਵਧੀਆ ਗੱਲ ਹੈ, ਜਿੰਨਾ ਕੋਲ ਚੰਗਾ ਜਿੰਨਾ ਹੈ ਉਹਨੂੰ ਗੁਜ਼ਾਰੇ ਲਈ ਹੈ, ਇਕੱਠੀ ਕਰਨਾ ਮਾੜੀ ਗੱਲ ਹੈ। ਇਹ ਮਾਇਆ ਤੇ ਦਰਿਆ ਕਹਿੰਦੇ ਇਹ ਤੇ ਵਗਦੇ ਚੱਲ ਚੰਗੇ ਲੱਗਦੇ ਨੇ, ਇੱਕ ਜਗ੍ਹਾ ਇਕੱਠੀ ਕਰ ਲਓਗੇ ਜਦੋਂ ਜੋੜ ਕੇ ਬੈਠ ਜਾਓਗੇ। ਅੱਗੇ ਬਜ਼ੁਰਗ ਐਂ ਕਰਦੇ ਸੀ, ਧਨ ਦੌਲਤ ਦੱਬ ਕੇ ਬਹਿ ਜਾਂਦੇ ਸੀ ਤੇ ਮਰਨ ਲੱਗਿਆ ਫਿਰ ਇਸ਼ਾਰੇ ਕਰਦੇ ਰਹਿੰਦੇ ਕਿ ਉੱਥੇ ਦੱਬਿਆ, ਉੱਥੇ ਦੱਬਿਆ, ਤੇ ਫਿਰ ਲੋਕ ਕੰਧਾਂ ਤੋੜੀ ਜਾਂਦੇ ਵਿਚਾਰੇ। ਤੇ ਆਹੀ ਹਾਲਤ ਹੋਣਾ ਹੁਣ, ਬੈਂਕਾਂ 'ਚ ਪਿਆ ਰਹਿ ਜਾਂਦਾ।
ਅਵਗੁਣ ਛੋਡੋ ਗੁਣ ਕਰੋ। ਕਰਨਾ ਕੀ ਸੀ ਮਹਾਰਾਜ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਔਗਣਾਂ ਨੂੰ ਛੱਡੋ, ਗੁਣ ਇਕੱਠੇ ਕਰੋ ਭਾਈ। ਉਸ ਮਾਲਕ ਦੇ ਦਰ ਦੇ ਉੱਤੇ ਤੇਰੇ ਗੁਣ ਜਾਣਗੇ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਉਹ ਨੇ, ਉਹ ਲੈ ਕੇ ਗਏ ਨੇ। ਇਹ ਨਾਮ ਰੂਪੀ ਜਿਹੜੇ ਗੁਣ ਨੇ, ਉਸ ਪਰਮਾਤਮਾ ਦੇ ਦਇਆਵਾਨ ਰਹਿਣਾ, ਮਿੱਠ ਬੋਲੜਾ ਹੋਣਾ, ਨਿਰਭਉ ਹੋਣਾ, ਨਿਰਵੈਰ ਹੋਣਾ, ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਕੇ ਉਹਦੇ ਗੁਣਾਂ ਨੂੰ ਜਿਹੜੇ ਤੁਸੀਂ ਇਕੱਠੇ ਕਰੋਗੇ, ਉਹ ਤੁਹਾਡੇ ਨਾਲ ਜਾਣਗੇ, ਔਗਣ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਔਗਣ ਛੋਡੋ ਗੁਣ ਕਰੋ, ਐਸੇ ਤਤ ਪਰਾਵੋ। ਇਹ ਅਸਲੀਅਤ ਦੀ ਗੱਲ ਹੈ, ਜਾਣਨ ਦੀ ਗੱਲ ਹੈ। ਇਹਨੂੰ ਪਰੋ ਲਓ ਭਾਈ ਆਪਣੇ ਦਿਲ ਵਿੱਚ, ਜਿਹਨੂੰ ਆਪਾਂ ਕਹਿੰਦੇ ਆ ਕਿ ਪੱਲੇ ਬੰਨ੍ਹ ਲੈ ਭਾਈ ਇਹ ਗੱਲ, ਲੜ ਬੰਨ੍ਹ ਲਓ ਕਿ ਮਾਲਕ ਦੇ ਦਰ ਦੇ ਉੱਤੇ ਗੁਣ ਜਾਣਗੇ, ਤੁਹਾਡੇ ਔਗਣ ਨਹੀਂ ਜਾਣਗੇ। ਇਹ ਦੁਨੀਆ ਮਾਇਆ ਇਹਨਾਂ ਅੱਖਾਂ ਨਾਲ ਨਜ਼ਰ ਆਉਂਦੀ ਪਈ ਹੈ, ਧਨ ਦੌਲਤ, ਜ਼ਮੀਨ ਜਾਇਦਾਦ, ਇਹ ਸਾਰਾ ਕੁਝ ਇੱਥੇ ਹੀ ਰਹਿ ਜਾਏਗਾ। ਧਰਮ ਭੂਮ ਸਤ ਬੀਜ ਕਰ ਐਸੇ ਕਿਰਸ ਕਮਾਵੋ, ਤਾਂ ਵਪਾਰੀ ਜਾਣੀਐ ਲਾਹਾ ਲੈ ਜਾਵੋ। ਧਰਮ ਦੀ ਬੀਜ ਬੋਵੋ ਭਾਈ, ਉਹਦੇ ਵਿੱਚ ਤੁਹਾਡਾ ਕਰੈਕਟਰ ਜਿਹੜਾ, ਤੁਹਾਡਾ ਆਚਰਣ ਜਿਹੜਾ ਹੈ ਉੱਚਾ ਸੁੱਚਾ ਰੱਖੋ। ਇਹੋ ਜਿਹੀ ਕਿਰਸ ਕਰੋ, ਨਾਮ ਬੋਵੋ, ਇਹ ਖੇਤੀ ਕਰੋ ਜੇ ਕਰਨ ਲੱਗੇ ਹੋ, ਧਰਮ ਦੀ ਬੀਜ ਦੀ ਖੇਤੀ ਬੋਵੋ, ਆਪਣਾ ਕਰੈਕਟਰ, ਆਪਣਾ ਆਚਰਣ ਉੱਚਾ ਰੱਖੋ। ਤਾਂ ਵਪਾਰੀ ਜਾਣੀਐ ਲਾਹਾ ਲੈ ਜਾਵੋ। ਉਹਦੇ ਦਰ ਦੇ ਉੱਤੇ ਤੁਸੀਂ ਤਾਂ ਹੀ ਵਧੀਆ ਵਪਾਰੀ ਜਾਣੇ ਜਾਓਗੇ, ਕਿਉਂਕਿ ਅਸੀਂ ਵਪਾਰ ਕਰਨ ਆਏ ਹਾਂ ਜੀ, ਜੇ ਇੱਥੋਂ ਲਾਹਾ ਲੈ ਕੇ ਜਾਓਗੇ। ਮਹਾਰਾਜ ਸਮਝਾਉਂਦੇ ਨੇ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਤੇਰੀ ਉਮਰ ਬੀਤਦੀ ਜਾ ਰਹੀ ਹੈ, ਉਸ ਮਾਲਕ ਦੇ ਦਰ ਦੇ ਉੱਤੇ ਜਾਏਗਾ ਤਾਂ ਕੀ ਲੈ ਕੇ ਜਾਏਗਾ? ਨਾਲ ਕੀ ਜਾਏਗਾ ਤੇਰੇ? ਨਾਲ ਨਾਮ ਜਾਏਗਾ, ਨਾਲ ਗੁਣ ਜਾਣਗੇ ਤੇਰੇ। ਸਾਨੂੰ ਆਪਣੇ ਜੀਵਨ ਬਾਰੇ ਸਭ ਨੂੰ ਪਤਾ ਹੁੰਦਾ ਜੀ, ਐਸੀ ਕੋਈ ਗੱਲ ਨਹੀਂ ਹੈ। ਅਸੀਂ ਕਿੱਥੇ ਖਲੋਤੇ ਹਾਂ ਸਾਨੂੰ ਪਤਾ ਹੁੰਦਾ ਹੈ। ਕਬੀਰ ਸਾਹਿਬ ਕਹਿੰਦੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਬੰਦੇ ਦੇ ਹੱਥ ਵਿੱਚ ਦੀਵਾ ਵੀ ਹੋਵੇ ਤੇ ਖੂਹ 'ਚ ਡਿੱਗਿਆ ਪਿਆ ਹੋਵੇ, ਬੰਦਾ ਗਿਆਨਵਾਨ ਵੀ ਹੋਵੇ, ਜਾਣਦਾ ਵੀ ਹੋਵੇ, ਸਮਝਦਾ ਵੀ ਹੋਵੇ, ਤੇ ਫਿਰ ਵੀ ਉਹ ਕਰਮ ਕਰਦਾ ਹੋਵੇ, ਮਹਾਰਾਜ ਕਹਿੰਦੇ ਇਸ ਤੋਂ ਮੂਰਖ ਬੰਦਾ ਫਿਰ ਕੋਈ ਹੋਰ ਨਹੀਂ ਹੋ ਸਕਦਾ। ਕਰਮ ਹੋਵੈ ਸਤਿਗੁਰ ਮਿਲੈ, ਬੂਝੈ ਵਿਚਾਰਾ, ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਕਿਤੇ ਉਹ ਬਖਸ਼ਿਸ਼ ਕਰ ਦੇਵੇ, ਕਿਰਪਾ ਹੋ ਜਾਏ ਉਸ ਮਾਲਕ ਦੀ ਕਿਤੇ। ਕਰਮ ਹੋਵੈ ਸਤਿਗੁਰ ਮਿਲੈ, ਤਾਂ ਸੰਗਤ ਵਿੱਚ ਆਉਂਦਾ, ਤਾਂ ਸਤਿਗੁਰ ਨੂੰ ਮਿਲਦਾ ਅਗਲਾ। ਕਿਉਂਕਿ ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਨਹੀਂ ਤੇ ਮਨੁੱਖ ਨੇ ਸੋਚਿਆ ਵੀ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ ਹੈ। ਅਸੀਂ ਜਾਣਾ ਭੁੱਲ ਗਏ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਜਾਣਾ ਭੁੱਲ ਗਏ। ਜਦੋਂ ਜਾਣਾ ਚੇਤੇ ਹੈ, ਸਾਨੂੰ ਪਤਾ ਹੈ ਕਿ ਨਾਲ ਕੀ ਜਾਏਗਾ। ਉਹ ਤੇ ਖੈਰ ਉਸ ਮਾਲਕ ਦੇ ਦਰ ਦੀ ਗੱਲ ਹੈ। ਆਪਾਂ ਜਦੋਂ ਬਾਹਰ ਜਾਣਾ ਹੁੰਦਾ ਫੋਰਨ ਕੰਟਰੀ 'ਚ, ਤਾਂ ਕਿੰਨੇ ਦਿਨ ਪਹਿਲੇ ਤਿਆਰੀ ਕਰਨੀ ਸ਼ੁਰੂ ਕਰ ਲੈਂਦੇ ਜੀ, ਕਿਤੇ ਕੁਛ ਰਹਿ ਨਾ ਜਾਵੇ, ਉੱਥੇ ਕੀ ਚੱਲੇਗਾ, ਉੱਥੋਂ ਦੀ ਕਰੰਸੀ ਲੈਂਦੇ ਹਾਂ, ਉੱਥੋਂ ਦੀ ਟਿਕਟ ਲੈਂਦੇ ਹਾਂ, ਉੱਥੇ ਕਿੰਨਾ ਕੁ ਭਾਰ ਲੈ ਕੇ ਜਾ ਸਕਦੇ ਹਾਂ ਨਾਲ, ਉਹ ਤੋਂ ਬਾਅਦ ਤੁਸੀਂ ਲਿਜਾ ਨਹੀਂ ਸਕਦੇ। ਇਹ ਤਾਂ ਇੱਥੋਂ ਦੀ ਗੱਲ ਹੈ, ਇਹ ਤਾਂ ਇੱਥੋਂ ਦੀ ਗੱਲ ਹੈ ਤੁਹਾਡੀ ਸੰਸਾਰ ਦੀ। ਪਰ ਜਦੋਂ ਇਹ ਸਰੀਰ ਛੱਡਾਂਗੇ ਤਾਂ ਉਦੋਂ ਸਾਡੇ ਨਾਲ ਕੀ ਜਾਏਗਾ, ਕਦੇ ਸੋਚੀ ਤੇ ਸਹੀ ਕਿਤੇ ਬੈਠ ਕੇ ਕਿ ਸਾਡੇ ਪੱਲੇ ਕੀ ਹੈ, ਕੀ ਅਸੀਂ ਉੱਥੇ ਪਹੁੰਚ ਜਾਵਾਂਗੇ ਆਪਣੇ ਮਾਲਕ ਦੇ ਦਰ ਤੇ, ਕਿ ਰਾਹ 'ਚ ਹੀ ਰੁਲ ਜਾਵਾਂਗੇ, ਕਿ ਰਾਹ 'ਚ ਹੀ ਰਹਿ ਰੂ ਜਾਵਾਂਗੇ ਕਿਤੇ ਫਿਰ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ, ਜਿਨ੍ਹਾਂ ਉੱਤੇ ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰਦਾ, ਸਤਿਗੁਰੂ ਦੇ ਚਰਨੀ ਉਹੀ ਆਉਂਦੇ, ਸੰਗਤ ਵਿੱਚ ਉਹੀ ਆਉਂਦੇ ਨੇ। ਬੂਝੈ ਵਿਚਾਰਾ, ਇਸ ਵਿਚਾਰ ਨੂੰ ਉਹੀ ਬੁੱਝਦੇ ਨੇ, ਸਮਝਦੇ ਨੇ, ਜਾਣਦੇ ਨੇ। ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ, ਜਿਨ੍ਹਾਂ ਉੱਤੇ ਫਿਰ ਕਿਰਪਾ ਹੁੰਦੀ ਉਹ ਨਾਮ ਨੂੰ ਸੁਣਦੇ ਨੇ, ਵਖਿਆਣ ਕਰਦੇ ਨੇ ਤੇ ਨਾਮ ਦਾ ਹੀ ਵਿਵਹਾਰ ਕਰਦੇ ਨੇ। ਉਹ ਇਹਨਾਂ ਗੁਣਾਂ ਦਾ ਲੈਣ ਦੇਣ ਕਰਦੇ ਨੇ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਉਹ ਸ਼ੁਭ ਗੁਣਾਂ ਦਾ ਵਿਚਾਰ ਕਰਦੇ ਨੇ, ਸ਼ੁਭ ਗੁਣ ਲੈਂਦੇ ਨੇ, ਸ਼ੁਭ ਗੁਣ ਦਿੰਦੇ ਨੇ, ਸਮਝਦੇ ਨੇ, ਸਮਝਾਉਂਦੇ ਨੇ। ਸੰਗਤ ਵਿੱਚ ਆ ਕੇ ਬੈਠ ਕੇ ਗੁਰੂ ਦੀ ਵਿਚਾਰ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਜਾਣਦੇ ਨੇ। ਕੌਣ ਕਰਦੇ ਨੇ? ਜਿਨ੍ਹਾਂ ਉੱਤੇ ਉਹਦੀ ਕਿਰਪਾ ਹੈ, ਜਿਨ੍ਹਾਂ ਉੱਤੇ ਉਹਦੀ ਬਖਸ਼ਿਸ਼ ਹੈ। ਜਿਉ ਲਾਹਾ ਤੋਟਾ ਤਿਵੇਂ ਵਾਟ ਚਲਦੀ ਆਈ। ਮਹਾਰਾਜ ਕਹਿੰਦੇ ਫਿਰ ਜਦੋਂ ਤੋਂ ਸੰਸਾਰ ਬਣਿਆ ਇਹ ਲਾਭ ਤੇ ਘਾਟਾ ਚੱਲਦੇ ਆਏ ਨੇ। ਜਿਹੜੇ ਗੁਰਮੁਖ ਨੇ ਉਹ ਲਾਹਾ ਲੈ ਜਾਂਦੇ ਨੇ, ਜਿਹੜੇ ਮਨਮੁਖ ਨੇ ਉਹ ਜ਼ਿੰਦਗੀ ਦੀ ਬਾਜੀ ਹਾਰ ਜਾਂਦੇ ਨੇ। ਇਹ ਜਿੱਤ ਹਾਰ ਕਹਿੰਦੇ ਸ਼ੁਰੂ ਤੋਂ ਹੀ ਚੱਲਦੀ ਆਈ ਹੈ, ਕਿਉਂਕਿ ਦੁਨੀਆ ਦੇ ਵਿੱਚ ਦੋਨੇ ਚੀਜ਼ਾਂ ਰਹਿਣਗੀਆਂ। ਜੇ ਗੁਰਮੁਖ ਹੈ ਤਾਂ ਮਨਮੁਖ ਵੀ ਹੈ, ਜੇ ਚਾਨਣ ਹੈ ਤਾਂ ਹਨੇਰਾ ਵੀ ਹੈ, ਸੱਚ ਹੈ ਤਾਂ ਝੂਠ ਵੀ ਹੈ।
ਬਾਣੀ ਵਿੱਚ ਸਾਨੂੰ ਗੁਰੂ ਨਾਨਕ ਪਾਤਸ਼ਾਹ, ਸੱਚੇ ਪਾਤਸ਼ਾਹ ਦੋਵਾਂ ਦੀ ਗੱਲ ਕਰਦੇ ਨੇ, ਭਾਈ ਮਨਮੁਖ ਦਾ ਰਸਤਾ ਇਹ ਹੈ, ਗੁਰਮੁਖ ਦਾ ਇਹ ਹੈ, ਹੁਣ ਤੂੰ ਵੇਖਣਾ ਕਿੱਧਰ ਨੂੰ ਜਾਣਾ ਹੈ। ਸਾਨੂੰ ਮਹਾਰਾਜ ਨੇ ਦੋਵੇਂ ਰਸਤੇ ਦਿਖਾ ਤੇ, ਇਹ ਰਸਤਾ ਇੱਧਰ ਨੂੰ ਜਾਏਗਾ, ਇਹ ਰਸਤਾ ਇੱਧਰ ਨੂੰ ਜਾਏਗਾ। ਤੇ ਮਹਾਰਾਜ ਸਾਨੂੰ ਦੱਸਦੇ ਪਏ ਨੇ ਕਿ ਭਾਈ ਇਹ ਤਾਂ ਸ਼ੁਰੂ ਤੋਂ ਚੱਲਦੀ ਆ ਰਹੀ, ਚੱਲਦੀ ਰਹੇਗੀ। ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਪਰ ਜੋ ਤੈਨੂੰ ਭਾਉਂਦਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ, ਜੋ ਤੇਰੇ ਭਾਣੇ ਵਿੱਚ ਰਹਿੰਦੇ ਨੇ, ਇਹ ਨਾਮ ਦੀਆਂ ਵਡਿਆਈਆਂ ਉਹੀਓ ਲੈ ਕੇ ਜਾਂਦੇ ਨੇ। ਸੋ ਸੱਚੇ ਪਾਤਸ਼ਾਹ ਨੇ ਅੱਜ ਦੇ ਇਸ ਸ਼ਬਦ ਵਿੱਚ ਹਲੂਣਾ ਦਿੱਤਾ ਹੈ ਕਿ ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ। ਇਹ ਅਸੀਂ ਜਦੋਂ ਡੈੱਡ ਬੋਡੀ ਅਰਥੀ ਲੈ ਕੇ ਜਾਂਦੇ ਹਾਂ, ਉਦੋਂ ਤਾਂ ਸਾਨੂੰ ਚੇਤੇ ਹੁੰਦਾ ਥੋੜ੍ਹਾ ਕੁ ਸਮਾਂ, ਮੁੜ ਕੇ ਫੇਰ ਭੁੱਲ ਜਾਂਦੇ ਹਾਂ। ਪਰ ਮਹਾਰਾਜ ਕਹਿੰਦੇ ਨਹੀਂ, ਇਹਨੂੰ ਚੇਤੇ ਰੱਖ, ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ। ਜਿਨ੍ਹਾਂ ਨੇ ਜਾਣ ਲਿਆ ਉਹ ਫਿਰ ਖਿਲਾਰੇ ਨਹੀਂ ਪਾਉਂਦੇ, ਉਹ ਕਬਜ਼ੇ ਨਹੀਂ ਕਰਦੇ, ਝੂਠ ਨਹੀਂ ਬੋਲਦੇ, ਠੱਗੀਆਂ ਨਹੀਂ ਮਾਰਦੇ, ਉਹ ਵਿਕਰਮ ਨਹੀਂ ਕਰਦੇ। ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਸਾਡੇ ਨਾਲ ਨਹੀਂ ਜਾਣਗੀਆਂ, ਨਾਮ ਨਾਲ ਜਾਏਗਾ, ਉਸ ਮਾਲਕ ਦੇ ਗੁਣ ਸਾਡੇ ਨਾਲ ਜਾਣਗੇ। ਉਹ ਸਾਂਝ ਗੁਣਾਂ ਦੀ ਪਾਉਂਦੇ ਨੇ। ਸਾਨੂੰ ਮਹਾਰਾਜ ਸਮਝਾਉਂਦੇ ਨੇ, ਸਾਂਝ ਕਰੀਜੈ ਗੁਣਾ ਕੇਰੀ ਛੋਡ ਅਵਗਣ ਚੱਲੀਐ। ਉਸ ਮਾਲਕ ਨਾਲ, ਉਸ ਵਾਹਿਗੁਰੂ ਅਕਾਲ ਪੁਰਖ ਨਾਲ ਗੁਣਾਂ ਦੀ ਸਾਂਝ ਪਾ, ਸੰਗਤ ਵਿੱਚ ਆ, ਸੰਗਤ ਵਿੱਚ ਮਿਲ ਬੈਠ ਕੇ ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ, ਸਹਿਜੇ ਹੀ ਸੁਕਿਰਤ ਕੀਜੈ, ਨਾਮ ਜਪੀਜੈ, ਨਰਕ ਮੂਲ ਨਾ ਜਾਈਐ। ਇਹ ਗੱਲ ਨੂੰ ਆਪਣੇ ਮਨ 'ਚ ਬਣਾ ਲਈਏ, ਪੱਕੀ ਤਰ੍ਹਾਂ ਜਾਣ ਲਈਏ ਕਿ ਅਸੀਂ ਵਣਜਾਰੇ ਹਾਂ, ਅਸੀਂ ਮੁਸਾਫਰ ਹਾਂ, ਅਸੀਂ ਹਰ ਰੋਜ਼ ਚੱਲ ਰਹੇ ਹਾਂ, ਅਸੀਂ ਹਰ ਰੋਜ਼ ਮੌਤ ਦੇ ਨਜ਼ਦੀਕ ਜਾ ਰਹੇ ਹਾਂ। ਮਾਂ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੁ ਨਾ ਜਾਣੈ ਕਿ ਦਿਨ ਦਿਨ ਅਵਧ ਘਟਤ ਹੈ। ਮਾਂ ਸੋਚਦੀ ਹੈ ਕਿ ਮੇਰਾ ਪੁੱਤਰ ਜਵਾਨ ਹੋ ਰਿਹਾ ਹੈ, ਜਵਾਨ ਨਹੀਂ ਹੋ ਰਿਹਾ, ਉਹਦੀ ਉਮਰ ਘਟ ਰਹੀ ਹੈ। ਅਸੀਂ ਵੱਡੇ ਨਹੀਂ ਹੋ ਰਹੇ, ਛੋਟੇ ਹੋ ਰਹੇ ਹਾਂ, ਹਰ ਰੋਜ਼ ਸਮਾਂ ਨਿਕਲਦਾ ਜਾ ਰਿਹਾ ਹੈ। ਇਸ ਕਰਕੇ ਸਾਨੂੰ ਮਹਾਰਾਜ ਚੇਤੇ ਕਰਾਉਂਦੇ ਨੇ, ਭਾਈ ਸਮਾਂ ਵਿਅਰਥ ਨਾ ਜਾਣ ਦਿਓ, ਨਿਕਲਿਆ ਹੋਇਆ ਸਮਾਂ ਮੁੜ ਕੇ ਵਾਪਸ ਨਹੀਂ ਆਏਗਾ। ਇਸ ਕਰਕੇ ਸਮੇਂ ਦੀ ਸੰਭਾਲ ਕੇ ਉਹ ਜਿਨ੍ਹਾਂ ਨੇ ਵਕਤ ਨੂੰ ਸੰਭਾਲ ਲਿਆ ਉਹ ਆਪਣੀ ਜ਼ਿੰਦਗੀ ਦੀ ਬਾਜੀ ਜਿੱਤ ਗਏ, ਤੇ ਜਿਹੜੇ ਵਕਤ ਨੂੰ ਨਾ ਸੰਭਾਲੇ ਉਹ ਫਿਰ ਉਹਨਾਂ ਕੋਲੇ ਫਿਰ ਪਛਤਾਵਾ ਹੈ। ਜਾਣਾ ਸਭ ਨੇ ਹੀ ਹੈ ਸੰਸਾਰ ਤੋਂ, ਰਹਿਣਾ ਇੱਥੇ ਕਿਸੇ ਨੇ ਵੀ ਨਹੀਂ, ਪਰ ਜਾਣ ਜਾਣ ਵਿੱਚ ਬੜਾ ਫਰਕ ਹੈ। ਗੁਰਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ ਸ਼ੁਕਰਾਨੇ ਨਾਲ ਜਾਂਦਾ ਹੈ, ਮਨਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ ਪਛਤਾਵਾ ਲੈ ਕੇ ਜਾਂਦਾ ਹੈ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਧੰਨ ਗੁਰੂ ਨਾਨਕ ਪਾਤਸ਼ਾਹ ਤੁਸੀਂ ਆਪ ਬਖਸ਼ਿਸ਼ਾਂ ਕਰਕੇ, ਤੁਹਾਡੀ ਕਿਰਪਾ ਤੋਂ ਬਿਨਾਂ, ਤੁਹਾਡੀ ਬਖਸ਼ਿਸ਼ ਤੋਂ ਬਿਨਾਂ ਸਾਡੇ ਪੱਲੇ ਕੁਝ ਨਹੀਂ ਹੈ। ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਇਹ ਕਿਰਪਾ ਕਰ, ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।